ਐਸਐਟੂ ਐਡੀਸੀਪੀ ਕਮਿਸ਼ਨਰੇਟ ਪੁਲਿਸ ਦੇ ਸਾਡੇ ਐਸਐਚਓ ਗੇਟ ਹਕੀਮਾ ਕੋਈ ਮੁਕਦਮੇ ਦੀ ਤਫਤੀਸ਼ ਕਰ ਰਹੀ ਸੀ ਜਿਨ੍ਹਾਂ ਦੀ ਸੁਪਰਵਾਈਜ਼ਨ ਏਸੀਪੀ ਸੈਂਟਰਲ ਤੇ ਐਡੀ ਐਡੀਸੀਪੀ ਜਿਹੜੇ 1 ਦਰਪਨਾਲੂ ਵਾਲੇ ਜੀ ਕਰ ਰਹੇ ਸੀ ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜਾਹਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਵਿਅਕਤੀ ਜਿਹੜੇ ਅੰਮ੍ਰਿਤਸਰ ਦੇ ਵਿਅਕਤੀ ਨੇ ਉਹ ਰਲ ਕੇ ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ ਉਹ ਤਰਨਤਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ ਉਹਨਾਂ ਦਾ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੈਟ ਸ਼ਾਪ ਹੈ ਜਿਹੜਾ ਸੁਭਦਾ ਕੇਂਦਰ ਤਰੰਤਰ ਦੇ ਬਾਹਰ ਹੈਗਾ ਇਵੇਂ ਇੱਕ ਸੇਵਾ ਕੇਂਦਰ ਦਾ ਇੱਕ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਲੀ ਆਧਾਰ ਕਾਰਡ ਬਣਵਾ ਕੇ ਉੱਥੇ ਝਾਲ ਸਾਂਝੀ ਕਰਕੇ ਫੇਕ ਆਰਮ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ ਅਸਲਾ ਖੀਤੇ ਤੇ ਚੜਾ ਲੈਂਦੇ ਸੀ ਉਸ ਲੜੀ ਦੇ ਵਿੱਚ ਇਹਨਾਂ ਨੇ ਤਫਤੀਸ਼ ਕਰਕੇ ਅਜੇ 6 ਜਿਹੜੇ ਲਾਇਸੈਂਸ ਦਾ ਉਹ ਸਾਬਤ ਹੋ ਗਏ ਵੀ ਇਹ ਜਾਲੀ ਨੇ ਉਹਨਾਂ ਨੇ ਤਿਆਰ ਕਰਵਾਏ ਨੇ ਇਹਨਾਂ ਨੇ ਉਸ 6 6 ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ ਉਹ ਇਹਨਾਂ ਨੇ ਰਿਕਵਰ ਕਰਕੇ ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ ਹੋਰ ਜਿਹੜੇ ਫੌਜ ਲਾਇਸੈਂਸ ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ ਉਹ ਇਹਨਾਂ ਨੇ ਰਿਕਵਰ ਕਰ ਲਈਆਂ ਇਹ ਤਫਤੀਸ਼ ਕਰ ਰਹੇ ਨੇ ਇਹਦੇ ਚ ਇਹਨਾਂ ਨੇ ਕੁੱਲ 8 ਬੰਦੇ ਰੈਸਟ ਕਰ ਲਏ ਨੇ ਜਿਨ੍ਹਾਂ ਚੋਂ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੇ ਝਾਲੀ ਲਾਇਸੈਂਸ ਇਹ ਜਾਣਦੇ ਹੋਏ ਪਤਾ ਹੁੰਦੇ ਹੋਏ ਵੀ ਉਥੋਂ ਦੇ ਵਸਨੀਕ ਨਹੀਂ ਇਹ ਅਮਰਸਰ ਦੇ ਵਸਨੀਕ ਨੇ ਤੇ ਇਹ ਉਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਅਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੀ ਉਹ ਉਥੇ ਡਾਕੂਮੈਂਟ ਤਿਆਰ ਕਰਦਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਹਰਪਾਲ ਸਿੰਘ ਆ ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYE ਸੀ 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਦਰਨਤਨ ਵਿਧੀ ਵਿਕੇ ਕੰਮ ਕਰਦਾ ਸੀਗਾ ਇਹਨਾਂ ਨੇ ਟੋਟਲੇ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ ਜਿਹੜਾ ਕਿ ਕਿੰਗਪਿੰਨ ਹੈ ਇਸ ਦਾ ਉਹ ਨੋਮੀਨੇਟ ਕਰ ਲਿਆ ਉਹ ਭਜਿਆ ਹੋਇਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲੀ ਜਿਹੜੇ ਲਾਇਸੈਂਸ ਬਣਾਏ ਨੇ ਕਿੰਨੇ ਕਿੰਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਡ ਹੈਗਾ ਉਹ ਜੇ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤਰਨਤਨ ਪੁਲਿਸ ਨੇ ਨਹੀਂ ਇਹ ਇਹ ਸਾਡਾ ਪੁਰਾਣਾ ਹੈਗਾ ਤਰਨਤਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ ਉਹਦਾ ਇਹਦੇ ਨਾਲ ਕੋਈ تعلق ਨਹੀਂ ਉਹਨਾਂ ਨੂੰ ਕੋਈ ਡਿਫਰੈਂਟ ਅਨਮਿਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗਪਿੰਨ ਨੇ ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੌਲੇਜ ਆ ਉਹਨਾਂ ਨੇ ਕੀ ਕੀਤਾਗਾ ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾ ਉਹਨਾਂ ਦਾ ਕੀ ਰਿਕਵਰੀ ਹੋਈ ਆ ਇਹ ਤਾਂ ਨੰਨ ਦੱਸ ਸਕਦਾ ਬਿਲਕੁਲ ਠੀਕ ਆ ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ ਉਹਨਾਂ ਕੋਲ ਜਹਲੀ ਲਿਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ ਜਿਹੜੀ ਸਾਡੀ ਕਾਰਵਾਈ ਆ ਸਾਨੂੰ ਉਹਦੀ ਨੌਲੇਜ ਆ ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਾਂਜੀ ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਵੈਸਟੀਗੇਸ਼ਨ ਦੌਰਾਨ ਜਿਦੀ ਜਿਦੀ ਵੀ ਕਨਾਈਫੈਂਸ ਤੇ ਜ ਵੇ ਜਾਲੀ ਲਾਇਸੈਂਸ ਬਣਦੇ ਨੇ ਜਾਂ ਕੋ ਉਹਨਾਂ ਦੇ ਮਦਦਗਾਰ ਹੋਣਗੇ ਕਿਸੇ ਤਰੀਕੇ ਨਾਲ ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵਿੱਚ ਇਹ 6 ਬੰਦੇ ਅਮਰਸਰ ਦੇ ਰਹਿਣ ਵਾਲੇ ਆ ਜੀ ਇਹਨਾਂ ਚ ਅਬੇ ਸਿੰਘ ਆ ਮਨਪ੍ਰੀਤ ਆ ਕਮਰਦੀਪ ਆ ਰੋਹਿਤ ਆ ਹਰਵਿੰਦਰ ਬਬਲੂ ਇਹ 6 ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਲੀ ਧਾਰ ਕਾਰਡ ਬਣਵਾ ਕੇ ਇਹ ਬਣਵਾਇਆ ਇਹ ਅੰਦਾਜ਼ਨ 1 ਤੋਂ 1.5 ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਲੀ ਕੰਮ ਕਰਦੇ ਸੀ ਇਹਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੀਅਰਟੀ ਕਰਾਂਗੇ ਹਾਲ ਦੀ ਗੱਡੀ ਐਜ਼ ਆਫ ਨਾਊ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਜਿਹੜੇ ਨੇ ਉਹ ਜਿਹੜੇ ਆਰਮਡ ਲਾਇਸੈਂਸਸ ਨੇ ਜਿਨ੍ਹਾਂ ਨੇ ਉਹ ਡੀਲਰਸ ਨੇ ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ ਜੇ ਉਹਨਾਂ ਨੂੰ ਇਹ ਗੱਲ ਦੀ ਨੋਲਿਜ ਹੋਵੇਗੀ ਵੀ ਇਹ ਜਿਹੜੇ ਝਾਲੀ ਲਾਇਸੈਂਸਾਂ ਤੇ ਉਹਨਾਂ ਨੇ ਵੈਪਨ ਚੜਾਏ ਨੇ ਤਾਂ ਬਣਦੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਸਰਕਾਰੀ ਕਿਤਾਬਾਂ 'ਚ ਨਹੀਂ ਚੜੇ ਫੌਜ਼ ਲਾਇਸੈਂਸ ਦੇ ਉੱਤੇ ਚੜ ਗਏ ਪਿਛਲੇ ਰਿਕਾਰਡ ਤੋਂ ਉੱਥੇ ਰਿਕਾਰਡ ਨਹੀਂ ਹੈਗਾ ਇਹਨਾਂ ਨੇ ਫੌਜ ਲਿਸੈਂਸ ਉਹ ਕਿਉਂਕਿ ਉਤੋਂ ਉਹਨਾਂ ਦੇ ਬੰਦੇ ਇਨਵੋਲਡ ਸੀਗੇ ਉਹ ਜਿਹੜਾ ਨੰਬਰ ਲਾ ਕੇ ਉਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਲੁਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ ਉਤੋਂ ਜੈਨੂਅਲੀ ਇਸ਼ੂ ਹੋਇਆ ਵਾ ਪਰ ਇਹ ਸਰਕਾਰੀ ਰਿਕਾਰਡ ਦਾ ਇਹਨਾਂ ਤੇ ਵੇਸ ਨਹੀਂ ਹੈ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਵਰਤੇ ਗਏ ਨੇ ਸਰ ਜੋ ਯੂਆਈਟੀ ਨੰਬਰ ਹੁੰਦਾ ਇਹਨਾਂ ਦਾ ਉਹ ਸਾਰਾ ਫਰਜੀ ਹੈ ਇਹਦਾ ਹਾਂਜੀ ਸਾਰੇ ਨੰਬਰ ਫਰਜੀ ਨੇ ਹਾਂਜੀ ਆਧਾਰ ਕਾਰਡ ਇਹਨਾਂ ਨੇ ਦਰਨ ਦਰਨ ਦੇ ਹੀ ਆਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ ਉਸ ਆਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈ ਕਿ ਜੀ ਉਤੋਂ ਉਹ ਲਾ ਕੇ ਉਹਦਾ ਜਿਹੜਾ ਲਾਇਸੈਂਸ ਤਿਆਰ ਕਰ ਦੇ ਕਿਉਂਕਿ ਉਹਨਾਂ ਦੇ ਵਿੱਚ ਲਈ ਬੰਦੇ ਨੇ ਨਾ ਦੇ ਆਰ ਇਨ ਰੋਲ ਦਿੱਲੀ ਇਹ ਕੰਮ ਕਰਦੇ ਨੇ ਉਹਨਾਂ ਨੇ ਦੇਖ ਕੇ ਵੀ ਆਹ ਨੰਬਰ ਲਾਉਣਾ ਆਹ ਨੰਬਰ ਲਾਉਣਾ ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਾਲੀ ਲਾਇਸੈਂਸ ਬਣਾਉਂਦੇ ਜੋ ਵੀ ਜਿਹਦਾ ਜੇ ਦੀ ਕੋਈ ਨੈਗਲੀਜੈਂਸ ਹੋਊਗੀ ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ ਜੇ ਦੀ ਕੋਈ ਕ੍ਰਿਮੀਨਲ ਨੋਲਿਜ ਹੋਊਗੀ ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਹੈ ਤੇ ਡੈਫ ਇਦਾਂ ਦਾ ਵਡਾਵਾ ਤਾਂ ਹੋ ਹੀ ਜਾਂਦਾਗਾ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਾਨੂੰਨ ਮੁਤਾਬਕ ਜੋ ਕਾਰਵਾਈ ਬੰਦ ਦੀ ਹੋ ਕਰਾਂਗੇ ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ ਜਿਹਦਾ ਵੀ ਜੋ ਉਸ ਤਰ੍ਹਾਂ ਦਾ ਰੋਲ ਹੋਇਆ ਅਸੀਂ ਉਹਨੂੰ ਉਸ ਤਰੀਕੇ ਨਾਲ ਕਾਨੂੰਨੀ ਕਰ ਰਏ ਹਾਂ ਇਹ ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟ੍ਰੈਕਟ ਤੇ ਦਿੱਤਾ ਜਾਂਦਾ ਇਹ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਬਾਰ ਬਾਰ ਕਹਿ ਰਹੇ ਹਾਂ ਵੀ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉਦਾਂ ਦੀ ਗੱਲ ਜਿਹਦੀ ਵੀ ਸਾਹਮਣੇ ਆਊਗੀ ਅਸੀਂ ਬਣਦੀ ਕਾਨੂੰਨੀ ਕਰ ਰਏ ਹਾਂ ਇਹ ਇਹ ਛੋਟੇ ਛੋਟੇ ਕਰਾਇਮ ਗੈਂਬਲਿੰਗ ਹੋ ਗਿਆ ਲੜਾਈ ਝਗੜੇ ਹੋ ਗਏ ਉਦਾਂ ਦੇ ਸਾਰੇ ਕਰਾਇਮ ਜੁਨਵੋਲ ਕਿ ਕਿਸੇ ਵੀ ਤਰੀਕੇ ਨਾਲ ਕੋਲ ਵੈਪਨ ਹੋਵੇ ਵੈਪਨ ਰੱਖਣਾ ਤੇ ਦੇਖਣ ਨੂੰ ਵੀ ਜੈਨੂਨ ਲੱਗੇ ਤੇ ਲਾਇਸੈਂਸ ਤੇ ਵੀ ਚੜਿਆ ਹੋਵੇ ਇਹ ਥੋੜੇ-ਮੋਟੀਆਂ ਆਪਦੀਆਂ ਲੜਾਈਆਂ ਝਗੜੇ ਜਾਂ ਇਦਾਂ ਦੇ ਛੋਟੀ-ਮੋਟੀ ਜਿਹੜੀ ਬਦਮਾਸ਼ੀ ਆ ਉਹ ਸਾਈਵ ਕਰਨ ਵਾਲੇ ਡੈਫੀਨਿਟਲੀ ਵੈਸੇ ਵੀ ਕਰਦੇ ਹੋਣਗੇ ਵੈਪਨ ਦੇ ਨਾਲ ਇੱਕ ਤਰ੍ਹਾਂ ਦੀ سپورਟ ਹੋਰ ਹੋ ਜਾਂਦੀ ਹੈ ਮੋਰਲ سپورਟ ਹੋ ਜਾਂਦੀ ਹੈ ਮੇਰੇ ਕੋਲ ਵੈਪਨ ਹੈਗਾ ਕੋਈ ਚੈੱਕ ਨਹੀਂ ਕਰ ਪਾਊਗਾ ਲਾਇਸੈਂਸ ਵੀ 30 32 35 1 25 26 ਸਾਲ ਦਾ ਨਾਰਮਲ 30 ਤੋਂ 35 ਸਾਲ ਦੀ ਉਮਰ ਦੇ ਬੰਦੇ ਠੀਕ ਹੈ ਜੀ ਥੈਂਕ ਯੂ